ਸਾਡੀ ਬੋਰ ਵਾਲੀ ਮੋਟਰ ਸੀ ਜੀ, ਉਹ ਮੋਟਰ ਕੱਢ ਕੇ ਲੈ ਗਏ ਆ।
ਅੱਛਾ ਜੀ, ਕੀ ਕੀ ਸ਼ੱਕ?
ਅਤੇ ਇੱਥੇ ਨਸ਼ੇ ਵਾਲੇ ਅੱਗੇ ਵੀ ਬੈਠਦੇ ਆ, ਆ ਕੇ ਨਸ਼ਾ ਨੁਸ਼ਾ ਪੀਂਦੇ ਆ ਅਤੇ ਪਤਾ ਨਹੀਂ ਹੈ ਵੀ ਕਿ ਕੋ ਕਿਹੜਾ ਲੱਗਿਆ ਇੱਥੋਂ ਆ ਕੇ।
ਹੂੰ ਕੀ ਸਮਝਦੇ ਹੋ, ਕਿੰਨੀ ਕੁ ਕੀਮਤ ਹੋਊਗੀ ਉਹਦੀ?
ਦਸ ਕੁ ਹਜ਼ਾਰ ਹੋਊਗੀ, ਦਸ ਕੁ ਹਜ਼ਾਰ ਹੋਊਗੀ ਜੀ ਮੋਟਰ ਦੀ ਕੀਮਤ।
ਦੋ ਦੀ ਮੋਟਰ ਆਈ ਦੀ ਪਈ ਹੋਈ।
ਹਾਂਜੀ।
ਦੋ ਦੀ ਮੋਟਰ ਪਈ ਉਹ ਆ, ਮੋਟਰ ਥੱਲੋਂ ਕੱਟ ਕੇ ਡਿਲੀਵਰੀ ਬਾਹਰ ਕੱਢ ਕੇ ਸਿੱਟ ਗਿਆ ਆ ਜਾਂ।
ਸੈੱਟ ਗਏ ਬਾਹਰ,
ਹੋਰ ਵੀ ਕੁਛ ਲੈ ਗਏ ਜੀ?
ਨਹੀਂ, ਨਾਲ ਤਾਰ ਉਹਦੀ ਵੱਢ ਕੇ ਲੈ ਗਏ, ਵਿੱਚੇ ਦੀ ਜਾਂ ਮੋਟਰ ਲੈ ਗਏ ਆ,
ਤਾਰਾਂ ਲੈ ਗਏ ਵਿੱਚ।
ਹੂੰ
ਅੱਧੀ ਕੁ ਤਾਰ ਲੈ ਗਿਆ ਜੀ ਨਾਲ।
ਅੱਧੀ ਕੁ ਤਾਰ ਲੈ ਗਏ ਆ।
ਹੂੰ ਹੂੰ ਹੂੰ। ਕੋਈ ਸ਼ੱਕ ਤੁਹਾਨੂੰ ਕਿਸੇ 'ਤੇ?
ਨਹੀਂ, ਸ਼ੱਕ ਨਹੀਂ ਜੀ ਕਿਸੇ 'ਤੇ ਵੀ।
ਨਹੀਂ ਨਹੀਂ ਸਰਪੰਚ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇੱਥੇ ਆ ਕੇ ਬਹਿੰਦੇ ਨੇ, ਨਸ਼ਾ ਨੁਸ਼ਾ ਕਰਦੇ ਨੇ, ਉਹਨਾਂ 'ਤੇ ਸ਼ੱਕ ਨਹੀਂ? ਉਹਨਾਂ ਦੀ ਪਛਾਣ ਹੈਗੀ ਤੁਹਾਨੂੰ?
ਉਹ ਪਤਾ ਨਹੀਂ ਉਹ ਕੋਈ ਬਾਹਰਲੇ ਹੀ ਆ, ਉੱਧਰੋਂ ਆਉਂਦੇ ਆ, ਉੱਧਰੋਂ ਹੀ ਟੱਪ
ਕੰਧ ਕੁੰਧ
ਕੰਧ ਟੱਪ ਕੇ
ਜਾਂਦੇ ਆ।
ਟੱਪ ਕੇ ਆਣ ਕੇ ਆ ਜਾਂਦੇ, ਬਹਿ ਜਾਣ।
ਆ ਜਾਂਦੇ ਆ ਜੀ।
ਇੱਥੇ ਕੋਈ ਕੈਮਰੇ ਕੁਮਰੇ ਲੱਗੇ ਜੀ ਕਿ ਨਹੀਂ?
ਨਹੀਂ ਤੇ ਕੈਮਰੇ ਨਹੀਂ ਹੈਗੇ।
ਕੋਈ ਤੁਸੀਂ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਜੀ, ਰਿਪੋਰਟ ਲਿਖਾਤੀ ਆ।
ਕੀ ਕਹਿੰਦੇ ਹੋ?
ਉਹ ਕਹਿੰਦੇ ਅਸੀਂ ਇਨਕੁਆਇਰੀ ਕਰਾਂਗੇ ਜੀ, ਆ ਕੁਆੜੀਆਂ ਕੁੜੀਆਂ ਨੂੰ ਪੁੱਛਾਂਗੇ ਵੀ ਕਿਹਦੇ ਵੇਚ ਕੇ ਗਏ ਆ। ਅਜੇ ਤੇ ਕੋਈ ਪਤਾ ਨਹੀਂ ਲੱਗਾ।
ਠੀਕ ਹੈ।
ਦੇਖੋ ਜੀ, ਹੁਣ ਇੱਥੇ ਕੁਆੜੀਆਂ ਤਾਂ ਦੇਣੀ ਨਹੀਂ ਹੈਗੀ, ਕਿਉਂਕਿ ਹੁਣ ਉੱਥੇ ਦੇਖੋ ਹੋਈ ਸੀ ਆਹ ਡਿਸਪੈਂਸਰੀ 'ਚ,
ਇੱਥੇ ਦੇਣੀ ਨਹੀਂ ਕੋਈ।
ਹਾਂ,
ਇੱਥੇ ਵੀ ਜਾਣੀ ਕਿ ਪਤਾ ਥੋੜ੍ਹਾ ਲੱਗਾ। ਉਹ ਆਪਣੇ ਲੈ ਗਏ ਉਹਨਾਂ ਦਾ ਕੰਪਿਊਟਰ ਵਗੈਰਾ ਸਾਰਾ ਕੁਛ, ਉਹ ਵੀ ਕੋਈ ਪਤਾ ਨਹੀਂ ਲੱਗਾ।
ਆਹੋ, ਪਤਾ ਹੀ ਨਹੀਂ ਲੱਗਾ।
ਕੁੱਤੇ ਵੀ ਲਿਆਂਦੇ, ਸਭ ਕੁਛ ਕੀਤਾ ਉਹਨਾਂ ਨੇ, ਕੋਈ ਪਤਾ ਨਹੀਂ ਲੱਗਾ।
ਇਹ ਮੋਟਰ ਦੀ ਵਰਤੋਂ ਹੁੰਦੀ ਸੀਗੀ?
ਹਾਂਜੀ,
ਹਾਂਜੀ,
ਹਾਂਜੀ, ਪਾਣੀ
ਹਾਂਜੀ, ਸ਼ਮਸ਼ਾਨ ਘਾਟ ਦਾ ਪਾਣੀ ਇੱਥੇ ਆਉਂਦੇ ਜਾਂਦੇ ਪਾਣੀ ਦੀ ਤੰਗੀ ਹੋ ਗਈ।
ਵਰਤੋਂ ਪਾਣੀ ਇੱਥੋਂ ਜਾਂਦਾ ਜੀ ਸਾਰਾ ਸ਼ਮਸ਼ਾਨ ਘਾਟ। ਹਾਂਜੀ, ਪਾਣੀ ਤੰਗੀ। ਉਹ ਮੋਟਾ ਦੂਆ ਆਪਣੇ ਦੁਕਾਨਦਾਰ ਕਹਿੰਦਾ, ਉਹ ਜਿਹੜਾ ਡੈਂਟਿੰਗ ਬੈਂਟ ਗਿਆ, ਕਹਿੰਦਾ ਮੈਂ ਪਾਣੀ ਤੋਂ ਬਗੈਰ ਮੈਂ ਕੀ ਕਰੂੰਗਾ ਜੀ।
ਹਾਂ,
ਸਾਰਿਆਂ ਨੂੰ ਹੀ
ਉਹ ਵੀ ਕਹਿੰਦਾ
ਸਾਰਿਆਂ ਨੂੰ
ਔਖੀ ਆ ਜੀ, ਸਭ ਤੋਂ
ਔਖੀ ਸਾਰਿਆਂ ਲਈ ਆ।
ਔਖਾ ਪਾਣੀ ਦਾ ਜੀ।
ਹੂੰ।
ਸਭ ਤੋਂ ਔਖੀ ਤਾਂ ਜਿਹੜੇ
ਹਾਂਜੀ
ਜਿਹੜੇ ਹੁਣ ਸੰਸਕਾਰ ਕਰਨ ਆਏ ਆ,
ਨਾਗ ਸੰਸਕਾਰ ਕਰਨ ਆਉਂਦੇ ਆ, ਉਹਨਾਂ ਨੂੰ ਪਾਣੀ ਨਹੀਂ ਮਿਲਣਾ ਮੂੰਹ ਧੋਣ ਲਈ
ਹਾਂਜੀ ਹਾਂਜੀ ਪਾਣੀ ਨਹੀਂ ਮਿਲਣਾ। ਹਾਂਜੀ,
ਹੱਥ ਧੋਣ ਨੂੰ ਮਿਲਣਾ ਤਾਂ ਔਖਾ ਜੀ।
ਜਾਂ ਹੱਥ ਧੋਣ ਲਈ, ਉਹਨਾਂ ਦੀ ਔਖੀ ਆ।
ਸਾਰਿਆਂ ਲਈ ਔਖਾ ਜੀ।
ਕੀ ਸਰਪੰਚ ਸਾਹਿਬ, ਹੱਲ ਕੀ ਕਰੋਗੇ ਫਿਰ ਹੁਣ?
ਹਾਲੇ ਤਾਂ ਹੁਣ ਅਸੀਂ ਕੀ ਕਰ ਸਕਦੇ ਹਾਂ ਜੀ, ਸ਼ਾਇਦ ਕੋਈ ਪੁਲਿਸ ਵਾਲੇ ਕੱਢ ਲੈਣ ਕੋਈ ਚੋਰ ਚਾਰ।
ਵੀ ਪਾਣੀ ਤਾਂ ਅਤੀ ਜ਼ਰੂਰੀ ਹੈ ਨਾ, ਕਿੱਦਾਂ ਹੱਲ ਕਰੋਗੇ ਫਿਰ ਜੇ ਨਹੀਂ ਅ, ਚੋਰ ਲੱਭਦੇ?
ਜੇ ਨਾ ਚੋਰ ਲੱਭੇ ਤਾਂ ਫੇਰ ਜੀ ਨਵੀਂ ਮੋਟਰ ਪਾਵਾਂਗੇ, ਫੇਰ ਕੀ ਹੋਰ ਕਰਾਂਗੇ।
ਹੂੰ, ਉਹਦੇ ਲਈ ਰਾਸ਼ੀ?
ਮਹਾਂ ਫਿਰ ਇਹਨਾਂ ਕੋਲ ਕੱਢ ਕੇ ਲੈ ਜਾਏ।
ਰਾਸ਼ੀ ਪੰਚਾਇਤ ਚੋਂ ਲਾਵਾਂਗੇ ਜੀ।
ਅੱਛਾ। ਜਿੱਦਾਂ ਤੁਸੀਂ ਦੱਸਿਆ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕੀ ਪੁਲਿਸ ਨੇ ਕੋਈ ਕਾਰਵਾਈ ਪਾਈ ਜੀ?
ਹਾਂਜੀ, ਭਾਈ ਆ ਅੱਜ ਆ ਕੇ ਗਏ ਜੀ ਐਸ ਏ ਐਸ I ਸਾਹਿਬ ਅਤੇ ਛਾਣਬੀਣ ਸਾਰੀ ਕਰਕੇ ਗਏ ਆ ਕੁਆੜੀਆਂ ਦੇ ਵੀ, ਅਤੇ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਫੜ ਕੇ ਤੁਹਾਨੂੰ ਮੋਟਰ ਦਵਾਵਾਂਗੇ।
ਉਹਨਾਂ ਨੇ ਭਰੋਸਾ ਦਵਾਇਆ।
ਅ, ਤੁਸੀਂ ਸੰਤੁਸ਼ਟ ਹੋ ਪੁਲਿਸ ਦੀ ਕਾਰਵਾਈ ਤੋਂ?
ਸੰ ਸੰਤੁਸ਼ਟ ਹਾਂ ਜੀ ਅਸੀਂ ਉਹਨਾਂ ਦੀ ਕਾਰਵਾਈ ਤੋਂ।
ਹਾਂਜੀ। ਮੌਕੇ 'ਤੇ ਪਹੁੰਚੇ, ਉਹਨਾਂ ਨੇ ਤੁਹਾਡੀ ਅ, ਸ਼ਿਕਾਇਤ 'ਤੇ ਕਾਰਵਾਈ ਪਾਈ ਹੈ ਜੀ?
ਕਾਰਵਾਈ ਕੀਤੀ ਹੈ ਜੀ।
ਠੀਕ ਹੈ।